ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਅਸੀਂ ਬਠਿੰਡੇ ਹਾਜੀ ਰਤਨ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ, ਜਿਹਦੀ ਰਾਜਮਹਿੰਦਰ ਕੋਟਪੁਰਾ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਥੱਲੇ ਜੋ ਮੀਟਿੰਗ ਕੀਤੀ ਗਈ ਹੈ ਤੇ ਬਲਾਕਾਂ ਦੇ ਸਾਰੇ ਨੁਮਾਇੰਦੇ ਆਏ ਸੀਗੇ ਤੇ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਭਾਈ ਰੂਪਾ ਪਹੁੰਚੇ ਸੀ, ਜਿਹਦੇ ਵਿੱਚ ਸਾਰੀਆਂ ਮੁੱਦੇ ਵਿਚਾਰੇ ਗਏ ਹੈ ਤੇ 9 ਤਰੀਕ ਨੂੰ ਮਤਲਬ ਮੋਗੇ ਦੇ ਵਿੱਚ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ ਸੰਯੁਕਤ ਮੋਰਚੇ ਦੇ ਸੱਦੇ ਤੇ। ਤੇ ਕਿਉਂਕਿ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਖਾਸ ਖਾਸ ਮਤਲਬ ਖਾਸ ਖੇਤਰ ਤੋਂ ਬੈਠੇ ਹੈ ਤੇ ਕੇਂਦਰ ਸਰਕਾਰ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ, ਉਹਨਾਂ ਨੂੰ ਜਗਾਉਣ ਦੀ ਖਾਤਰ ਵੀ ਜਿਹੜਾ ਕੇਂਦਰ ਸਰਕਾਰ ਦੇ ਨਾਲ ਮੰਗਾਂ, ਮਤਲਬ ਪੰਜਾਬ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਜੋ ਵੀ ਮੰਗਾਂ ਕਿਸਾਨੀ ਦੀਆਂ, ਉਹ ਮਤਲਬ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਡੱਲੇਵਾਲ ਸਾਹਿਬ ਦਾ ਵਰਤ, ਮਰਨ ਵਰਤ ਜਿਹੜਾ ਉਹ ਤੁੜਾ ਕੇ ਕੇਂਦਰ ਸਰਕਾਰ ਉਹਦੀਆਂ ਮੰਗਾਂ ਮੰਨੇ। ਤੇ ਇਸ ਕਰਕੇ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ ਮੋਗੇ ਜ਼ਿਲ੍ਹੇ ਦੇ ਵਿੱਚ 9 ਤਰੀਕ ਨੂੰ। ਉਹਦੇ ਕਰਕੇ ਅਸੀਂ ਜਦ ਤਿਆਰੀਆਂ ਕੀਤੀਆਂ ਤੇ ਸਾਧਨਾਂ ਰਾਹੀਂ ਜਾਵਾਂਗੇ ਤੇ ਵੱਡੀ ਗਿਣਤੀ 'ਚ 9 ਤਰੀਕ ਨੂੰ ਮੋਗੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ ਜਿਹੜੇ ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ ਮੰਗਾਂ, ਦਿੱਲੀ ਅੰਦੋਲਨ ਦੇ ਵਿੱਚ ਰਹਿੰਦੀਆਂ ਰਹਿੰਦੀਆਂ ਮੰਗਾਂ, ਉਹ ਪੂਰੀਆਂ ਕਰਾ ਕੇ ਉਹ ਮਤਲਬ ਮਨਾਵਾਂਗੇ। ਤੇ ਇਸ ਕਰਕੇ ਅਸੀਂ ਅੱਜ ਬਠਿੰਡੇ ਜ਼ਿਲ੍ਹੇ ਦੀ ਮੀਟਿੰਗ ਕੀਤੀ।